ਹਾਂਜੀ।
ਇਹ ਸ਼ਹਿਰ ਦੀ ਐਂਟਰੀ ਹੈ, ਇਹ ਉੱਥੇ ਦਾ ਪਾਣੀ ਹੈ।
ਹਾਂਜੀ।
ਉਹ ਕੱਲ ਜਿਹੜਾ ਸੀ ਉਹ ਭੂਖੜੀ ਦਾ ਸੀ।
ਹਾਂਜੀ।
ਦੋ ਦਿਨ ਦਿਖਾਉਂਦੇ ਰਹੇ।
ਹਾਂਜੀ ਹਾਂਜੀ।
ਪਰ ਇਹ ਪਾਣੀ ਹੁਣ ਜਿਹੜਾ ਹੈਗਾ ਇੱਥੋਂ ਤੱਕ ਸਾਫ਼ ਪਹੁੰਚ ਚੁੱਕਾ, ਪਰ ਇਹਦੇ ਵਿੱਚ ਹਜੇ ਜਿਹੜੀ ਹੈਗੀ ਆ ਕਾਲਖ ਆ, ਗੋਹਾ ਜਿਹੜਾ ਇਹਦੇ ਖੋਇਆ ਹੋਇਆ, ਜਿਹੜਾ ਮਸ਼ੀਨ ਨਾਲ ਅਸੀਂ ਨਹੀਂ ਕੱਢ ਪਾਏ, ਉਹ ਥੋੜੇ ਦਿਨਾਂ ਦੇ ਵਿੱਚ ਇਹਦੇ ਵਿੱਚ ਇਹਨੂੰ ਹੋਰ ਸਾਫ਼ ਹੋ ਜਾਊਗਾ। ਤੇ ਇੱਥੇ ਤਕਰੀਬਨ ਵਿਸਾਖੀ ਦਾ ਇਸ਼ਨਾਨ ਇੱਥੇ ਲੁਧਿਆਣੇ ਦੇ ਵਿੱਚ ਸ਼ੁਰੂ ਹੋ ਜਾਊਗਾ। ਇਹ ਪਹਿਲਾ ਜਿਹੜਾ ਸੰਗਤ ਘਾਟ, ਤੇ ਇਦੋਂ ਮਗਰੋਂ ਜਿਹੜਾ ਹੈਗਾ ਗਊ ਘਾਟ, ਜਿਹੜਾ ਵੀ ਕਿਤੇ ਵੀ ਕੋਈ ਪਾਣੀ ਪੈਂਦਾ ਉਹ ਗਊ ਘਾਟ ਤੱਕ ਬਿਲਕੁਲ ਬੰਦ ਹੋ ਕੇ, ਉਸ ਤੋਂ ਮਗਰੋਂ ਫਿਰ ਲਾਸਟ ਤੱਕ ਜਿੱਥੇ ਇਹ ਬੁੱਢਾ ਦਰਿਆ ਸ਼ਹਿਰ ਚੋਂ ਨਿਕਲਦਾ। ਸੋ ਇਹ ਤਿੰਨ ਸਟੈਪ ਜਿਹੜੇ ਹੈਗੇ ਆ, ਤਿੰਨ ਥਾਂ ਘਾਟ ਹੋਣਗੇ। ਤੋਂ ਪਹਿਲਾ ਹੈਗਾ ਕਿ ਆਪਾਂ ਦਰਿਆ ਦਾ ਜਿਹੜਾ ਪਾਣੀ ਪਿਛਲੇ ਪਿੰਡਾਂ ਦਾ ਉਲਾਮਾ ਸੀ, ਪਿੰਡਾਂ ਦਾ ਗੰਦਾ ਪਾਣੀ ਪੈਂਦਾ ਸੀ ਤੇ ਨਾਲ ਡੈਰੀਆਂ ਦਾ, ਉਨਾਸੀ ਡੈਰੀਆਂ ਦਾ ਇਹਦੇ ਵਿੱਚ ਗੰਦ ਡਿੱਗਦਾ ਸੀ ਤੇ ਚਾਰ ਚਾਰ ਫੁੱਟ ਦੇ ਵਿੱਚ ਗੋਹਾ ਸੀ, ਜਿੱਥੇ ਚੱਕਣ ਦੇ ਨਾਲ ਜਿਹੜੇ ਚੱਕ ਸਕਦੇ ਸੀ ਉਹਨੂੰ ਤਾਂ ਮਹੀਨਾ ਲੱਗਾ ਕਿ ਹੌਲੀ ਹੌਲੀ ਸੁੱਕ ਕੇ ਉਹ ਬਾਹਰ ਨਿਕਲਿਆ ਤੇ ਹੁਣ ਰੇਤਾ ਨਿਕਲਿਆ ਹੀ ਹੈ। ਤੇ ਇੱਥੇ ਜਿਹੜਾ ਸੀਗਾ ਪਾਣੀ ਜਿਹੜਾ ਹੈਗਾ ਅੱਗੇ ਇੱਕ ਪੈਪ ਗਲਤ ਪਈ ਹੋਣ ਕਰਕੇ ਪਾਣੀ ਇਹਦੇ ਵਿੱਚ ਚਾਰ ਚਾਰ ਫੁੱਟ ਇਸ ਵੇਲੇ ਵੀ ਪਾਣੀ ਹੈਗਾ, ਤੇ ਜੇ ਉਹ ਪੈਪ ਠੀਕ ਹੋ ਗਈ ਫਿਰ ਇਹ ਹੋਰ ਥੱਲੇ ਚਲ ਜਾਣਾ। ਜਿਹੜੀ ਹੜ੍ਹਾਂ ਦੀ ਸਮੱਸਿਆ ਉਹ ਵੀ ਹਟ ਜਾਣੀ ਹੈ ਅੱਗੇ ਤੇ ਕੰਢੇ ਲਾ ਕੇ, ਕਿਉਂਕਿ ਇਹ ਸਾਫ਼ ਨਹੀਂ ਸੀ ਦਰਿਆ। ਤੇ ਅੱਜ ਦਾ ਤੁਹਾਨੂੰ ਆ ਜਿਹੜਾ ਪਾਣੀ ਹੈ ਇਹ ਜਿਹੜੇ ਘਾਟਾਂ ਦੇ ਉੱਤੇ ਆ, ਤੁਸੀਂ ਦੇਖ ਸਕਦੇ ਹੋ ਪਿੱਛੇ ਘਾਟ ਬਣੇ ਹੋਏ ਆ, ਇਹਦਾ ਦੇਖਦੇ ਟੀ ਡੀ ਐਸ ਕਿੰਨਾ ਆ ਤੁਸੀਂ ਦੇਖੋ, ਆ ਤੁਸੀਂ ਲਾ ਕੇ ਦੇਖੋ, ਇਹਨੂੰ ਇਹਨੂੰ ਹੋਲਡ ਕਰ ਲਓ ਜਿੱਥੇ ਜਾ ਕੇ ਤੇ ਹਾਂ, ਤੇ ਹੋਲਡ ਜਿੱਥੇ ਲਿਖਿਆ
ਇੱਕ ਜੀ ਡੇਢ ਸੌ ਆ ਜੀ ਪੂਰਾ।
ਡੇਢ ਸੌ ਪੂਰਾ ਡੇਢ ਸੌ। ਹਾਂ, ਪਰ ਜੇ ਇਹਨੂੰ ਤੁਸੀਂ ਉਦਾਂ ਦੇਖੋਗੇ ਸਾਰਾ।